ਪਹਿਲਾਂ ਤਾਂ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਇੱਕ ਹੋਰ ਚਰਚਾ ਅੱਜ ਲੈ ਕੇ ਆਏ ਹਾਂ। ਕਈ ਵਾਰ ਕੋਈ ਖਬਰ ਜਾਂ ਕੋਈ ਚਰਚਾ ਸਿਰਫ ਖਬਰ ਨਹੀਂ ਰਹਿ ਜਾਂਦੀ, ਕਈ ਵਾਰ ਉਹ ਬਹੁਤ ਵੱਡੀ ਕਹਾਣੀ ਬਣ ਜਾਂਦੀ ਹੈ। ਸੋ ਅੱਜ ਦੀ ਜਿਹੜੀ ਚਰਚਾ, ਅੱਜ ਦੀ ਜਿਹੜੀ ਕਹਾਣੀ ਆ, ਉਹ ਪੰਜਾਬ ਤੋਂ ਕਪੂਰਥਲਾ ਤੋਂ ਗਈ ਸਰਬਜੀਤ ਕੌਰ, ਜਿਹੜੀ ਜੱਥੇ ਦੇ ਵਿੱਚ ਨਨਕਾਣਾ ਸਾਹਿਬ ਦਰਸ਼ਨਾਂ ਦੇ ਲਈ ਗਈ ਸੀਗੀ, ਕਿਵੇਂ ਉਧਰ ਜਾ ਕੇ ਉਸਨੇ ਵਿਆਹ ਕਰਵਾ ਲਿਆ, ਕੀ ਕੀ ਕਾਰਨ ਹੈ। ਸੋ ਅੱਜ ਦੇ ਵਿੱਚ ਆਪਾਂ ਐਪੀਸੋਡ ਦੇ ਵਿੱਚ ਉਹ ਚਰਚਾ ਕਰਾਂਗੇ ਕਿਵੇਂ ਇਹ ਸਭ ਹੋਇਆ। ਸੋ ਅੱਜ ਦੀ ਜਿਹੜੀ ਕਹਾਣੀ ਆ, ਉਹ ਕਹਾਣੀ ਸ਼ੁਰੂ ਹੁੰਦੀ ਆ ਨਵੰਬਰ ਦੇ ਮਹੀਨੇ ਦੇ ਵਿੱਚ। ਪਿਛਲੇ ਮੰਥ ਦੇ ਵਿੱਚ, ਨਵੰਬਰ ਮਹੀਨੇ ਦੇ ਵਿੱਚ ਸ਼ੁਰੂਆਤੀ ਦਿਨਾਂ ਦੇ ਵਿੱਚ Guru Nanak Dev Ji ਦੇ ਪ੍ਰਕਾਸ਼ ਪੁਰਬ ਦਿਵਸ ਦੇ ਦੌਰਾਨ ਪੰਜਾਬ ਤੋਂ ਇੱਕ ਬਹੁਤ ਵੱਡਾ ਜੱਥਾ ਜਿਹੜਾ ਉਹ ਨਨਕਾਣਾ ਸਾਹਿਬ ਦਰਸ਼ਨਾਂ ਦੇ ਲਈ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਾਂ ਨੂੰ ਪਤਾ ਜਾਂਦਾ। ਸੋ ਇਸ ਸਾਲ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਸ਼੍ਰੀ Guru Nanak Dev Ji ਦੇ ਪ੍ਰਕਾਸ਼ ਪੁਰਬ ਦਿਵਸ ਦੇ ਮੌਕੇ ਤੇ ਪੰਜਾਬ ਤੋਂ ਉਹ ਜੱਥਾ ਗਿਆ। ਹਾਲਾਂਕਿ ਇਸ ਵਾਰ ਹਾਲਾਤ ਥੋੜੇ ਨਾਜ਼ੁਕ ਸੀਗੇ, ਪਹਿਲਾਂ ਦੀ ਤਰ੍ਹਾਂ ਨਹੀਂ ਸੀਗੇ, ਕਿਉਂਕਿ ਇਸ ਵਾਰ ਆਪਾਂ ਸਭ ਨੂੰ ਪਤਾ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਲੜਾਈ ਹੋਈ ਸੀਗੀ, ਇਸ ਕਰਕੇ ਬਾਰਡਰ ਬੰਦ ਸੀਗੇ ਤੇ ਉਹਦੇ ਹਾਲਾਤ ਪਹਿਲਾਂ ਦੀ ਤਰ੍ਹਾਂ ਉਸ ਤਰ੍ਹਾਂ ਨਹੀਂ ਸੀਗੇ ਜਿਸ ਤਰ੍ਹਾਂ ਹਰ ਸਾਲ ਹੁੰਦੇ ਨੇ। ਪਰ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜ਼ੋਰ ਪਾਇਆ ਕਿ Guru Nanak Dev Ji ਦੇ ਪ੍ਰਕਾਸ਼ ਪੁਰਬ ਦਿਵਸ ਤੇ ਜੱਥੇ ਨੂੰ ਜਾਣ ਦੀ ਇਜਾਜ਼ਤ ਆ ਜਿਹੜੀ ਮਿਲਣੀ ਚਾਹੀਦੀ ਆ। ਸੋ ਇਸ ਕਰਕੇ ਭਾਰਤ ਸਰਕਾਰ ਨੇ ਮਨਜ਼ੂਰੀ ਦਿੱਤੀ ਤੇ ਇਧਰੋਂ ਪੰਜਾਬ ਤੋਂ ਜੱਥਾ ਰਵਾਨਾ ਹੋਇਆ। ਸੋ ਉਸ ਜੱਥੇ ਦੇ ਵਿੱਚ ਹੀ ਇੱਕ ਔਰਤ ਸੀਗੀ ਜਿਸ ਦਾ ਨਾਮ ਸਰਬਜੀਤ ਕੌਰ ਦੱਸਿਆ ਜਾ ਰਿਹਾ, ਜਿਹੜੀ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਤੋਂ ਸੀਗੀ ਤੇ ਇਸ ਔਰਤ ਦੀ ਉਮਰ ਆ ਜਿਹੜੀ ਲਗਭਗ ਪੰਜਾਹ ਸਾਲ ਦੇ ਕਰੀਬ ਸੀਗੀ, ਕਿਉਂਕਿ ਕਈ ਰਿਪੋਰਟਾਂ ਦੇ ਮੁਤਾਬਕ ਕਿਤੇ-ਕਿਤੇ ਉਹਦੀ ਉਮਰ ਅਠਤਾਲੀ ਯਾਨੀ ਕਿ ਅੜਤਾਲੀ ਸਾਲ ਦੱਸੀ ਜਾ ਰਹੀ ਹੈ, ਕਿਤੇ-ਕਿਤੇ ਬਵੰਜਾ ਵੀ ਦੱਸੀ ਜਾ ਰਹੀ ਹੈ। ਤਾਂ ਅਸੀਂ ਮੰਨ ਕੇ ਚੱਲ ਸਕਦੇ ਹਾਂ ਕਿ ਉਹਦੀ ਜਿਹੜੀ ਉਮਰ ਸੀਗੀ ਉਹ ਪੰਜਾਹ ਸਾਲ ਦੇ ਲਗਭਗ ਹੈਗੀ ਸੀਗੀ। ਸੋ ਉਹ ਔਰਤ ਵੀ ਪੰਜਾਬ ਦੇ ਬਾਰਡਰ ਤੋਂ Pakistan ਦੇ ਵਿੱਚ ਦਾਖਲ ਹੋ ਜਾਂਦੀ ਹੈ ਜੱਥੇ ਦੇ ਵਿੱਚ। ਜੱਥਾ ਨਿਯਮਾਂ ਅਨੁਸਾਰ ਹੌਲੀ-ਹੌਲੀ ਗੁਰਦੁਆਰਾ ਧਾਮਾਂ ਦੇ ਦਰਸ਼ਨ ਕਰਦਾ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਹੋਰ ਵੀ ਜਿੰਨੇ ਧਾਰਮਿਕ ਸਥਾਨ ਮਿੱਥੇ ਹੁੰਦੇ ਨੇ ਉਹਨਾਂ ਦੇ ਦਰਸ਼ਨ ਕਰਦਾ। ਤੇ ਜਦੋਂ ਉਹ ਜੱਥਾ ਜਿੰਨੇ ਵੀ ਧਾਰਮਿਕ ਸਥਾਨ ਸੀਗੇ ਮਿੱਥੇ ਹੋਏ ਸੀਗੇ, ਉਹਨਾਂ ਦੇ ਦਰਸ਼ਨ ਕਰਕੇ ਵਾਪਸ ਪੰਜਾਬ ਪਰਤਦਾ ਤਾਂ ਦੇਖਿਆ ਜਾਂਦਾ ਕਿ ਉਹ ਔਰਤ ਜਿਹੜੀ ਕਿ ਸਰਬਜੀਤ ਕੌਰ ਸੀਗੀ, ਉਸ ਜੱਥੇ ਦੇ ਵਿੱਚ ਨਹੀਂ ਹੈਗੀ। ਪਹਿਲਾਂ ਪਹਿਲਾਂ ਖਬਰਾਂ ਆਉਂਦੀਆਂ ਨੇ ਕਿ ਉਹ ਸ਼ਾਇਦ ਕਿਸੇ ਕਾਰਨ ਕਰਕੇ ਇੱਧਰ ਉੱਧਰ ਹੋ ਗਈ, ਪਤਾ ਨਹੀਂ ਲੱਗਿਆ, ਉਸ ਦੀ ਭਾਲ ਕੀਤੀ ਜਾਂਦੀ ਹੈ। ਪਰ ਫਿਰ ਕੁਝ ਸਮੇਂ ਬਾਅਦ ਉਹਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹ ਦੱਸ ਰਹੀ ਹੈ ਕਿ ਉਸ ਨੇ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ ਹੈ ਜਾਂ ਕਹਿ ਲਓ ਨਿਕਾਹ ਕਰਵਾ ਲਿਆ ਹੈ, ਤੇ ਉਸ ਨੇ ਆਪਣਾ ਨਾਮ ਆ ਜਿਹੜਾ ਸਰਬਜੀਤ ਕੌਰ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ ਹੈ। ਸੋ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਹੁਣ ਸਵਾਲ ਦੋਸਤੋ ਇੱਥੇ ਇਹ ਖੜਾ ਹੁੰਦਾ ਹੈ, ਇੱਕ ਤਾਂ ਧਾਰਮਿਕ ਤੌਰ ਤੇ ਉਹਨੇ ਜੇ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਨਿੱਜ ਦੇ ਲਈ ਉਸਨੇ ਉਸ ਚੀਜ਼ ਨੂੰ ਵਰਤਿਆ, ਨਾ ਕਿ ਸਿਰਫ ਇਹ ਸੀਗਾ ਕਿ ਉਹ ਦਰਸ਼ਨਾਂ ਦੇ ਲਈ ਉੱਧਰ ਗਈ, ਕਿਉਂਕਿ ਉਹਨੇ ਜੱਥੇ ਨੂੰ ਵੀ ਕਹਿ ਸਕਦੇ ਹਾਂ ਇੱਕ ਨਿੱਜ ਦੇ ਤੌਰ ਤੇ ਅਪਣਾਇਆ ਤੇ ਉਸ ਦੇ ਦਿਮਾਗ ਦੇ ਵਿੱਚ ਤਾਂ ਚੀਜ਼ਾਂ ਹੋਰ ਹੀ ਚੱਲ ਰਹੀਆਂ ਸੀ। ਹਾਲਾਂਕਿ ਅਸੀਂ ਇਸ ਚੀਜ਼ ਤੇ ਟਿੱਪਣੀ ਨਹੀਂ ਕਰਦੇ, ਸਭ ਦੀ ਆਪਣੀ ਆਪਣੀ ਆਜ਼ਾਦੀ ਹੁੰਦੀ ਆ, ਕੋਈ ਵੀ ਧਰਮ ਕੋਈ ਅਪਣਾ ਸਕਦਾ ਤੇ ਹਰ ਇੱਕ ਦੀ ਆਪਣੀ ਲਾਈਫ ਹੁੰਦੀ ਆ, ਕਿਸੇ ਨਾਲ ਵੀ ਵਿਆਹ ਕਰਵਾ ਸਕਦਾ। ਪਰ ਦੋਸਤੋ ਇੱਥੇ ਇੱਕ ਸਵਾਲ ਇਹ ਖੜਾ ਹੁੰਦਾ ਕਿ ਐਡੇ ਵੱਡੇ ਧਾਰਮਿਕ ਜੱਥੇ ਦੇ ਨਾਲ ਜਾਣਾ, ਜਿਨ੍ਹਾਂ ਨੇ ਕਿ ਇੰਨੀ ਔਖੀ ਸਰਕਾਰ ਤੋਂ ਮਨਜ਼ੂਰੀ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਸਾਨੂੰ ਦਰਸ਼ਨਾਂ ਦੀ ਜਿਹੜੀ ਆ ਮਨਜ਼ੂਰੀ ਦਿੱਤੀ ਜਾਵੇ ਉੱਧਰ ਪਾਕਿਸਤਾਨ ਦੇ ਵਿੱਚ, ਕਿਤੇ ਨਾ ਕਿਤੇ ਇਸ ਗੱਲ ਤੇ ਸਵਾਲ ਜ਼ਰੂਰ ਖੜਾ ਕਰਦਾ ਕਿ ਧਾਰਮਿਕ ਸਥਾਨਾਂ ਤੇ ਵੀ ਇਹ ਸਭ ਹੁੰਦਾ ਤੇ ਲੋਕ ਸਿਰਫ ਦਰਸ਼ਨਾਂ ਦੇ ਲਈ ਨਹੀਂ ਜਾਂਦੇ ਹੈਗੇ ਤੇ ਪਤਾ ਨਹੀਂ ਲੋਕਾਂ ਦੇ ਦਿਮਾਗ ਦੇ ਵਿੱਚ ਕੀ ਕੀ ਕੁਝ ਚੱਲੀ ਜਾਂਦਾ। ਤੋ ਸੋ ਇਦਾਂ ਦੇ ਵੀ ਸਵਾਲ, ਇਦਾਂ ਦੀਆਂ ਘਟਨਾਵਾਂ, ਇਦਾਂ ਦੀਆਂ ਕਹਾਣੀਆਂ ਖੜੇ ਕਰਦੀਆਂ ਨੇ। ਦੂਜੇ ਪਾਸੇ ਪਾਕਿਸਤਾਨ ਵਾਰ-ਵਾਰ ਇਹ ਕਹਿ ਰਿਹਾ ਹੈ ਕਿ ਇਹ ਔਰਤ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਹੈ, ਆਪਣੀ ਖੁਸ਼ੀ ਦੇ ਲਈ ਵਿਆਹ ਕਰਵਾਇਆ ਹੈ, ਇਸ ਦੇ ਵਿੱਚ ਸਾਡੇ ਪਾਕਿਸਤਾਨ ਦਾ ਕੋਈ ਵੀ ਦੋਸ਼ ਨਹੀਂ। ਉਧਰ ਪਾਕੀ ਜਿਹੜੇ ਭਾਰਤੀ ਨਾਗਰਿਕ ਨੇ ਜਾਂ ਭਾਰਤੀ ਲੋਕ ਨੇ, ਪੰਜਾਬ ਦੇ ਲੋਕ ਨੇ, ਉਹ ਸੋਸ਼ਲ ਮੀਡੀਆ ਤੇ ਇਹ ਸਵਾਲ ਪੁੱਛ ਰਹੇ ਨੇ ਕਿ ਇਹ ਸਾਡੇ ਭਾਰਤ ਦੇਸ਼ ਦੀ ਨਾਗਰਿਕ ਹੈ ਤੇ ਇਸ ਦੀ ਜਿਹੜੀ ਜਾਂਚ ਪੜਤਾਲ ਆ ਉਹ ਪ੍ਰੋਪਰ ਹੋਣੀ ਚਾਹੀਦੀ ਹੈ। ਹਾਲਾਂਕਿ ਸਰਬਜੀਤ ਕੌਰ ਦਾ ਕਹਿਣਾ ਇਹ ਹੈ ਕਿ ਉਹ ਬਹੁਤ ਖੁਸ਼ ਹੈ ਇਸ ਰਿਸ਼ਤੇ ਤੋਂ, ਉਹ ਆਪਣੀ ਮੈਰਿਜ ਲਾਈਫ ਤੋਂ ਬਹੁਤ ਖੁਸ਼ ਹੈ। ਪਰ ਇਹ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਸਵਾਲ ਜ਼ਰੂਰ ਖੜਾ ਕਰਦੇ ਨੇ ਕਿ ਇਹ ਸਭ ਕਿਉਂ ਹੋਇਆ। ਕਿਤੇ ਨਾ ਕਿਤੇ ਕੁਝ ਰਿਪੋਰਟਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇਹ ਵੀ ਜ਼ਿਕਰ ਆ ਰਿਹਾ ਕਿ ਉਸ ਦਾ ਪਿਛੋਕੜ ਆ ਜਿਹੜਾ ਪੁਲਿਸ ਨੇ ਪਹਿਚਾਣਿਆ ਜਾਂ ਉਸ ਦੀ ਜਾਂਚ ਕੀਤੀ, ਉਹਦੇ ਤੇ ਪਹਿਲਾਂ ਵੀ ਧੋਖਾਧੜੀ ਦੇ ਜਾਂ ਪਰਚੇ ਕਹਿ ਸਕਦੇ ਹਾਂ ਆਪਾਂ ਸਰਬਜੀਤ ਕੌਰ ਤੇ ਹੋਏ ਹੋਏ ਨੇ। ਕਈ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਉਹ ਉਹਨਾਂ ਪਰਚਿਆਂ ਤੋਂ ਬਚਣ ਦੇ ਲਈ ਜਾਂ ਕਾਨੂੰਨ ਤੋਂ ਬਚਣ ਦੇ ਲਈ ਉਸ ਨੇ ਇਸ ਚੀਜ਼ ਦਾ ਸਹਾਰਾ ਲਿਆ ਕਿ ਉਹ ਮੁਲਕ ਛੱਡ ਕੇ ਉੱਧਰ ਪਾਕਿਸਤਾਨ ਚਲੀ ਜਾਵੇ।
ਇੱਥੇ ਸਵਾਲ ਇੱਕ ਦੋਸਤੋ ਇਹ ਵੀ ਬਹੁਤ ਵੱਡਾ ਖੜਾ ਹੁੰਦਾ ਹੈ ਕਿ ਇਹ ਸਾਰਾ ਸਿਸਟਮ ਇੱਕ ਜਾਂ ਦੋ ਦਿਨ ਦੇ ਵਿੱਚ ਤਾਂ ਪਲਾਨ ਨਹੀਂ ਹੋਇਆ ਹੋਣਾ, ਮਤਲਬ ਕਿ ਉਹ ਬਹੁਤ ਟਾਈਮ ਤੋਂ ਉਹਨਾਂ ਦੇ ਨਾਲ ਸੰਪਰਕ 'ਚ ਹੋਣੀ, ਉਧਰਲੇ ਬੰਦਿਆਂ ਦੇ ਨਾਲ, ਚਾਹੇ ਪਾਕਿਸਤਾਨ ਦੇ ਬੰਦਿਆਂ ਨਾਲ ਕਹਿ ਲਓ, ਜਿਹਦੇ ਨਾਲ ਵੀ ਉਹਦਾ ਵਿਆਹ ਹੋਇਆ, ਗੱਲਬਾਤ ਪਹਿਲਾਂ ਤੋਂ ਹੁੰਦੀ ਹੋਣੀ ਤੇ ਉਸ ਨੇ ਦਿਮਾਗ ਦੇ ਵਿੱਚ ਪੂਰਾ ਸ਼ੜਯੰਤਰ ਰਚਿਆ ਤੇ ਉਸ ਨੇ ਇਸ ਧਾਰਮਿਕ ਜੱਥੇ ਦਾ ਜਿਹੜਾ ਹੈ ਸਹਾਰਾ ਲਿਆ ਤੇ ਉਧਰ ਚਲੀ ਗਈ। ਹੁਣ ਇੱਥੇ ਸਵਾਲ ਹੋਰ ਵੀ ਖੜੇ ਹੋ ਸਕਦੇ ਨੇ। ਇਸ ਕਹਾਣੀ ਦੀ ਜਾਂ ਇਸ ਵਿਸ਼ੇ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇਸ ਵਿੱਚੋਂ ਕਈ ਤੱਥ ਸਾਹਮਣੇ ਹੋਰ ਬਹੁਤ ਵੱਡੇ ਤੋਂ ਵੱਡੇ ਆ ਸਕਦੇ ਨੇ, ਕਿਉਂਕਿ ਹਾਲ ਦੇ ਵਿੱਚ ਹੀ ਆਪਾਂ ਨੂੰ ਪਤਾ ਭਾਰਤ ਤੇ ਪਾਕਿਸਤਾਨ ਦੀ ਲੜਾਈ ਲੱਗੀ ਸੀ ਬਹੁਤ ਵੱਡੇ ਲੈਵਲ ਤੇ, ਤੇ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਜ਼ਰੂਰ ਹੈ। ਸੋ ਦੇਖਣਾ ਇਹ ਹੋਵੇਗਾ ਕਿ ਹੋਰ ਕਿੰਨੇ ਕੁ ਸਵਾਲਾਂ ਦੇ ਜਵਾਬ ਨੇ ਜਿਹੜੇ ਸਾਨੂੰ ਮਿਲ ਪਾਉਂਦੇ ਨੇ, ਕਿਉਂਕਿ ਇਹ ਤਾਂ ਸਮਾਂ ਹੀ ਦੇ ਸਕਦਾ ਤੇ ਜਾਂਚ ਹਾਲੇ ਵੀ ਜਾਰੀ ਆ, ਜਿਹੜੀਆਂ ਏਜੰਸੀਆਂ ਨੇ ਉਹ ਜਾਂਚ 'ਚ ਲੱਗੀਆਂ ਹੋਈਆਂ ਨੇ। ਬਟ ਸਰਬਜੀਤ ਕੌਰ ਦਾ ਕਹਿਣਾ ਇਹ ਹੈ ਕਿ ਉਹ ਆਪਣੀ ਮਰਜ਼ੀ ਨਾਲ ਇੱਧਰ ਆਈ ਹੈ, ਆਪਣੀ ਮਰਜ਼ੀ ਨਾਲ ਉਹਨੇ ਵਿਆਹ ਕਰਵਾਇਆ ਤੇ ਉਹ ਬਹੁਤ ਖੁਸ਼ ਹੈ। ਹੁਣ ਇਹਦਾ ਵਕਤ ਹੀ ਦੱਸ ਸਕਦਾ, ਵਕਤ ਹੀ ਇਸ ਚੀਜ਼ ਦਾ ਜਵਾਬ ਦੇਊਗਾ। ਸੋ ਤੁਸੀਂ ਸਾਡੇ ਨਾਲ ਬਣੇ ਰਹੋ, ਮਿਲਦੇ ਹਾਂ ਤੁਹਾਨੂੰ ਅਗਲੀ ਵਾਰ ਕਿਸੇ ਨਵੀਂ ਚਰਚਾ ਦੇ ਵਿੱਚ।